ਅੰਮ੍ਰਿਤਸਰ ਦੇ ਗਵਾਲ ਮੰਡੀ ਇਲਾਕੇ ਦੇ ਵਿੱਚ ਇੱਕ ਦੀਵਾਰ ਡਿੱਗਣ ਦੇ ਨਾਲ ਦੀਵਾਰ ਦੇ ਨਾਲ ਖੜੀਆਂ ਚਾਰ ਤੋਂ ਪੰਜ ਗੱਡੀਆਂ ਦਾ ਭਾਰੀ ਨੁਕਸਾਨ ਹੋਇਆ। ਦੱਸਿਆ ਜਾ ਰਿਹਾ ਕਿ ਦੀਵਾਰ ਦੇ ਪਿਛਲੇ ਪਾਸੇ ਇੱਕ ਨਜਾਇਜ਼ ਬਿਲਡਿੰਗ ਤਿਆਰ ਕੀਤੀ ਜਾ ਰਹੀ ਸੀ, ਜਿਸ ਦੇ ਡਿੱਗਣ ਦੇ ਨਾਲ ਉੱਥੇ ਖੜੀਆਂ ਗੱਡੀਆਂ ਦਾ ਕਾਫੀ ਨੁਕਸਾਨ ਹੈ। ਉੱਥੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਗੱਡੀ ਦੇ ਮਾਲਕਾਂ ਨੇ ਦੱਸਿਆ ਕਿ ਅਸੀਂ ਇੱਥੇ ਗੱਡੀ ਖੜੀ ਕਰਕੇ ਸਾਹਮਣੇ ਆਰਟੀਓ ਦੇ ਦਫ਼ਤਰ ਗਏ ਸਾਂ ਤਾਂ ਪਿੱਛੋਂ ਪਤਾ ਲੱਗਦਾ ਹੈ ਕਿ ਦੀਵਾਰ ਡਿੱਗਣ ਦੇ ਕਾਰਨ ਉਹਨਾਂ ਦੀ ਗੱਡੀਆਂ ਦਾ ਕਾਫੀ ਨੁਕਸਾਨ ਹੋਇਆ ਹੈ। ਉਹਨਾਂ ਕਿਹਾ ਕਿ ਪਤਾ ਨਹੀਂ ਇਹ ਬਿਲਡਿੰਗ ਕਿਸ ਦੀ ਹੈ, ਦੁਬਾਰਾ ਕਿਸ ਤਰ੍ਹਾਂ ਡਿੱਗੀ ਹੈ, ਇਸ ਦੇ ਬਾਰੇ ਉਹਨਾਂ ਨੂੰ ਕੁਝ ਨਹੀਂ ਪਤਾ, ਪਰ ਉਹਨਾਂ ਦੀ ਸਾਰੀ ਗੱਡੀ ਟੁੱਟ ਚੁੱਕੀ ਹੈ। ਉੱਥੇ ਹੀ ਕਰਪਸ਼ਨ ਦੇ ਅਧਿਕਾਰੀ ਵੀ ਮੌਕੇ ਤੇ ਪਹੁੰਚੇ ਨੇ। ਉਹਨਾਂ ਦਾ ਕਹਿਣਾ ਸੀ ਕਿ ਸਾਨੂੰ ਪਤਾ ਲੱਗਾ ਹੈ ਕਿ ਦੀਵਾਰ ਡਿੱਗਣ ਦੇ ਨਾਲ ਗੱਡੀਆਂ ਦਾ ਨੁਕਸਾਨ ਹੋਇਆ ਹੈ, ਅਸੀਂ ਮੌਕੇ ਤੇ ਪੁੱਜੇ ਹਾਂ, ਜਾਂਚ ਕੀਤੀ ਜਾ ਰਹੀ ਹੈ। ਉੱਥੇ ਹੀ ਮੌਕੇ ਤੇ ਪੁੱਜੀ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਸੂਚਨਾ ਮਿਲੀ ਸੀ ਗਵਾਲ ਮੰਡੀ ਇਲਾਕੇ ਦੇ ਵਿੱਚ ਆਰਟੀਓ ਦਫ਼ਤਰ ਦੇ ਸਾਹਮਣੇ ਇੱਕ ਦੀਵਾਰ ਡਿੱਗਣ ਦੇ ਨਾਲ ਉੱਥੇ ਖੜੀਆਂ ਚਾਰ ਤੋਂ ਪੰਜ ਗੱਡੀਆਂ ਦਾ ਭਾਰੀ ਨੁਕਸਾਨ ਹੋਇਆ ਹੈ, ਜਿਨ੍ਹਾਂ ਦਾ ਚਲਦੇ ਅਸੀਂ ਮੌਕੇ ਤੇ ਪਹੁੰਚੇ ਹਾਂ, ਜਾਂਚ ਕੀਤੀ ਜਾ ਰਹੀ ਹੈ। ਉੱਥੇ ਦੱਸ ਦਈਏ, ਸੂਤਰਾਂ ਦੇ ਹਵਾਲੇ ਤੋਂ ਪਤਾ ਲੱਗਾ ਹੈ ਕਿ ਜਿਹੜੀ ਬਿਲਡਿੰਗ ਦੀ ਦੀਵਾਰ ਡਿੱਗੀ ਸੀ ਉਹ ਦੀਵਾਰ ਬਿਲਕੁਲ ਕੱਚੀ ਸੀ, ਤਾਂ ਉਸ ਦੇ ਪਿੱਛੇ ਬਿਲਡਿੰਗ ਮਾਲਕ ਵੱਲੋਂ ਨਜਾਇਜ਼ ਬਿਲਡਿੰਗ ਤਿਆਰ ਕੀਤੀ ਜਾ ਰਹੀ ਸੀ, ਜਿਸ ਦੇ ਚੱਲਦੇ ਉੱਥੇ ਮਲਬਾ ਸੁੱਟਣ ਦੇ ਨਾਲ ਉਹ ਕੱਚੀ ਹੋ ਜਾਂਦੀ ਹੈ ਤਾਂ ਹੇਠਾਂ ਡਿੱਗ ਜਾਂਦੀ ਹੈ। ਇਸ ਤੋਂ ਇਲਾਵਾ ਗੱਡੀ ਮਾਲਕ ਤੇ ਪੁਲਿਸ ਅਧਿਕਾਰੀ ਨੇ ਕੀ ਕਿਹਾ, ਤੁਸੀਂ ਵੀ ਸੁਣੋ।
ਉਂਪਾਲ ਸਿੰਘ ਨਾਂ ਜੀ ਮੇਰਾ।
ਹਾਂਜੀ, ਕੀ ਗੱਲ ਹੋਈ ਹੈ ਜੀ?
ਡੀਟੀਓ ਦਫ਼ਤਰ, ਇਹ ਕੰਧ ਡਿੱਗ ਪਈ ਹੈ ਜੀ ਤੇ ਉਹ ਗੱਡੀ ਦੇ ਉੱਪਰ ਡਿੱਗ ਕੇ ਉਹ ਗੱਡੀ ਡੈਮੇਜ ਹੋ ਗਈ ਸਾਰੀ।
ਹੂੰ ਕੀ ਕੰਧ ਡਿੱਗਣ ਦਾ ਕਾਰਨ ਕੋਈ ਪਤਾ ਲੱਗਾ ਜੀ?
ਉਹ ਮਤੇ ਅੰਦਰ ਉਹ ਉਹ ਮਲਬਾ ਹੈਗਾ, ਉਹ ਸੁੱਟ ਰਹੇ ਸੀਗੇ, ਉਹਦੇ ਕਰਕੇ ਕੰਧ ਡਿੱਗ ਪਈ ਜੀ।
ਹੂੰ ਤੇ ਕਿੰਨੀਆਂ ਗੱਡੀਆਂ ਲੱਗੀਆਂ ਸੀ?
ਇਹ ਗੱਡੀਆਂ ਨਾ ਜੀ ਡੈਮੇਜ ਜਿਹੜੀਆਂ ਹੋਈਆਂ ਜੀ, ਇਹ ਮੇਰੇ ਸਮੇਤ ਮਤਲਬ ਕਿ ਚਾਰ ਗੱਡੀਆਂ ਮਤਲਬ ਕਿ।
ਹੂੰ ਕਿੰਨਾ ਨੁਕਸਾਨ ਹੋਇਆ ਤੁਹਾਡੀ ਗੱਡੀ ਦਾ?
ਮੇਰੀ ਗੱਡੀ ਤਾਂ ਜੀ ਇਹ ਸਾਹਮਣੇ ਹੈ ਜੀ, ਟੋਟਲ ਲਾਸ ਹੀ ਹੋ ਗਈ ਕਿਸਮ ਦੀ।
ਇਹ ਲੱਗਦਾ ਨਜਾਇਜ਼ ਬਿਲਡਿੰਗ ਬਣਦੀ ਪਈ ਸੀ।
ਨਹੀਂ ਜੀ, ਇਹਦੇ ਬਾਰੇ ਨਹੀਂ ਮੈਂ ਕੁਝ ਦੱਸ ਸਕਦਾ।
ਤੇ ਤੁਸੀਂ ਉਹਨੂੰ ਕੰਪਲੇਂਟ ਕੀਤੀ ਪੁਲਿਸ ਨੂੰ?
ਹਾਂਜੀ, ਮੈਂ ਉਹਨਾਂ ਸੌ ਨੰਬਰ ਤੇ ਕੰਪਲੇਂਟ ਕੀਤੀ ਸੀਗੀ ਜੀ, ਉਹ ਆਏ ਆ ਜੀ, ਬਾਕੀ ਉਹ ਗੱਡੀਆਂ ਲੈ ਕੇ ਚੱਲ ਗਏ ਆ ਜੀ।
ਹੂੰ ਹੂੰ ਕੀ ਮੰਗ ਕਰਦੇ ਹੋ ਤੁਸੀਂ ਹੁਣ?
ਮੇਰੀ ਇੱਕ ਇਕੱਲਿਆਂ ਦੀ ਗੱਡੀ ਖੁੱਲ੍ਹ ਖੜੀ। ਮੈਂ ਤਾਂ ਕਹਿੰਦਾ ਜੀ ਇਨਸਾਫ ਮਿਲੇ ਜੀ,
ਹੂੰ ਲੱਗਦਾ ਕਿ ਸਾਰੀ ਗੱਡੀ ਡੈਮੇਜ ਹੋ ਗਈ ਹੈ।
ਡੈਮੇਜ ਹੋ ਗਈ ਹੈ।
ਮੌਕੇ ਤੇ ਆਏ ਆ ਜੀ, ਵੇਖਦੇ ਆ ਗੱਡੀਆਂ ਦਾ ਨੁਕਸਾਨ ਦੱਸਦੇ ਹੋਇਆ, ਬਿਲਡਿੰਗ ਕੰਧ ਡਿੱਗੀ ਆ, ਉਹ ਵੈਰੀਫਾਈ ਕਰਦੇ ਆ।
ਹੂੰ
ਹੁਣ ਇਹ ਡੀਟੀ ਆਫਿਸ ਹੈਗਾ ਰਾਮਪੁਰ ਰੋਡ ਤੇ, ਉਹਦੇ ਬਿਲਕੁਲ ਆਪੋਜ਼ਿਟ ਸਾਹਮਣੇ ਆ।
ਕਿਹੜੀ ਕਿਹੜੀ ਜਗ੍ਹਾ ਕੰਧ ਗਈ ਹੈ ਜੀ? ਹੂੰ ਕਿੰਨੀਆਂ ਗੱਡੀਆਂ ਡੈਮੇਜ ਹੋਈਆਂ ਜੀ?
ਮੌਕੇ ਤੇ ਇੱਕੋ ਹੀ ਲੱਗੀ ਹੈ, ਹੁਣ ਦੱਸਦੇ ਦੋ ਤਿੰਨ ਹੈਗੀਆਂ ਨੇ, ਉਹ ਵੀ ਵੇਖਦੇ ਆ ਕਿਹੜੀਆਂ, ਵੈਰੀਫਾਈ ਕਰ ਲੈਂਦੇ ਹਾਂ।
ਹੂੰ ਉਹਨਾਂ ਵੱਲੋਂ ਕੰਪਲੇਂਟ ਕੀਤੀ ਗਈ ਸੀ ਤੁਹਾਨੂੰ ਗੱਡੀ ਵੱਲੋਂ?
ਸਾਨੂੰ ਕੰਪਲੀਟ, ਸਾਨੂੰ ਇੱਕ ਸੌ ਬਾਰਾਂ ਤੋਂ ਕੰਪਲੀਟ ਆਈ ਜੀ।
ਮਾਮਲਾ ਦਰਜ ਕਰ ਲਿਆ ਜੀ?
ਨਹੀਂ, ਅਜੇ ਮੌਕੇ ਤੇ ਆਏ ਆ, ਇਨਵੈਸਟੀਗੇਟ ਕਰ ਰਹੇ ਆ।
ਤੇ ਕਿਸ ਤਰ੍ਹਾਂ ਦੀ ਸਰ ਕੀ ਹੁਣ ਕਾਰਵਾਈ ਕਾਰਵਾਈ ਕੀ ਅੱਗੇ ਕੀਤੀ ਜਾਣੀ ਹੈ ਅੱਗੇ?
ਕਾਰਵਾਈ ਕੀ ਕੀਤੀ ਜਾਵੇਗੀ?
ਕਾਰਵਾਈ ਜਿਸ ਤਰ੍ਹਾਂ ਦੀ ਜੋ ਬਣੇਗੀ ਕਾਰਵਾਈ ਕਰਾਂਗੇ ਜੀ, ਇਨਵੈਸਟੀਗੇਟ ਕਰ ਰਹੇ ਹਾਂ।
ਮਾਲਕ ਮਕਾਨ ਨਾਲ ਗੱਲ ਹੋਈ ਕੋਈ ਜਿਹੜਾ ਤੇ ਜਿਹੜੀ ਜਗ੍ਹਾ?
ਮਾਲਕ ਦੀ ਮਿਲਿਆ ਤਾਂ ਮਾਲਕ ਦਾ ਮੁੰਡਾ ਮਿਲਿਆ, ਉਹਨਾਂ ਨੂੰ ਬੁਲਾਇਆ ਥਾਣੇ, ਵੇਖਦੇ ਆ ਬੈ ਕੇ ਬੈ ਕੇ ਸੁਣਦੇ ਕਿ ਕੀ ਕਹਿੰਦੇ ਆ।
ਹੂੰ।
ਜੋ ਵੀ ਸਾਹਮਣੇ ਆਉਣਗੇ ਬਾਅਦ ਆਪਾਂ ਕਾਰਵਾਈ ਕਰਾਂਗੇ।